ਅੰਮ੍ਰਿਤਸਰ ਦੇ ਕਸਬਾ ਕੱਥੂ ਨੰਗਲ ਦੇ ਪਿੰਡ ਸਰਹਾਲਾ ਦੇ ਵਿੱਚ ਇੱਕ ਵਿਅਕਤੀ ਨੂੰ ਇੱਕ ਬੱਚੇ ਨੂੰ ਸਮਝਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਉਸ ਨੂੰ ਆਪਣੀ ਜਾਨ ਦੀ ਕੀਮਤ ਦੇਣੀ ਪਈ। ਦਰਅਸਲ ਉਸ ਦੇ ਘਰ ਦੇ ਵਿੱਚ ਇੱਕ ਲੜਕੀ ਸੀ ਔਰ ਉਸ ਲੜਕੀ ਨੂੰ ਇੱਕ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਔਰ ਜਦ ਉਸਨੇ ਉਸ ਲੜਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਲੜਕੇ ਨੇ ਆਪਣੇ ਪਿਤਾ ਦੇ ਨਾਲ ਮਿਲ ਕੇ ਉਸ ਸ਼ਖਸ ਨੂੰ ਹੀ ਇਸ ਦੁਨੀਆ ਚੋਂ ਰੁਖਸਤ ਕਰ ਦਿੱਤਾ। ਤੇ ਅਸੀਂ ਇਸ ਵੇਲੇ ਉਸ ਸ਼ਖਸ ਦੇ ਘਰ ਦੇ ਬਾਹਰ ਖੜੇ ਹਾਂ, ਜਿਸ ਦੇ ਘਰ ਦੇ ਅੰਦਰ ਆ ਕੇ ਇਹ ਜਿਹੜਾ ਹੈ ਭਾਣਾ ਵਾਪਰਿਆ ਗਿਆ ਹੈ। ਤੁਸੀਂ ਦੇਖੋ, ਇੱਕ ਆਲੀਸ਼ਾਨ ਘਰ ਹੈ ਜੋ ਕਿ ਇੱਕ ਨੰਬਰਦਾਰ ਨੇ ਪਿੰਡ ਦੇ, ਉਹਨਾਂ ਦਾ ਘਰ ਹੈ। ਉਸ ਘਰ ਦੇ ਅੰਦਰ ਦਾਖਲ ਹੋ ਕੇ ਉਸ ਬੱਚੇ ਵੱਲੋਂ ਆਪਣੇ ਪਿਤਾ ਦੇ ਨਾਲ ਮਿਲ ਕੇ ਜਿਹੜਾ ਹੈ ਇਹ ਇੱਕ ਘਾਰਾ ਕੀਤਾ ਗਿਆ ਹੈ। ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਇਸ ਪਿੰਡ ਦੇ ਇਸ ਘਰ ਦੇ ਵਿੱਚ ਇਹ ਜਿਹੜੀ ਹਵੇਲੀ ਤੁਹਾਨੂੰ ਨਜ਼ਰ ਆ ਰਹੀ ਹੈ, ਉਸ ਦੇ ਨਾਲ ਜਿਹੜਾ ਹੈ ਇਹ ਜਿਹੜਾ ਹੈ ਇੱਧਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਸ਼ਖਸ ਵੱਲੋਂ ਆ ਕੇ ਇਸ ਘਰ ਦੇ ਵਿੱਚ ਇਹ ਕਾਰਨਾਮਾ ਕੀਤਾ ਗਿਆ। ਪਰਿਵਾਰਕ ਮੈਂਬਰ ਮੌਜੂਦ ਨੇ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਮੈਟਰ ਕੀ ਕੀ ਹੈ, ਕੀ ਡਿਟੇਲ ਚ ਸਮਝਾਓ।
ਮੈਟਰ ਕੋਈ ਨਹੀਂ ਗਾ ਜੀ, ਇਹ ਸਾਡੇ ਘਰ ਦਾਖਲ ਹੋਏ ਤੇ ਫਾਇਰਿੰਗ ਕਰਨ ਡਿਆ ਵੇ। ਪੰਜ ਛੇ ਫਾਇਰ ਕਰਕੇ ਤੇ ਥਾਂ ਢੇਰੀ ਕਰ ਗਏ।
ਕੀ ਮਸਲਾ ਕੀ ਸੀ? ਮਸਲਾ ਕੀ ਸੀ?
ਮਸਲਾ ਤੇ ਕੋਈ ਏਡਾ ਵੱਡਾ ਨਹੀਂ ਤੇ ਨਾ ਉਹਨੂੰ ਦੱਸਿਆ ਉਹਨਾਂ ਕਿਤੇ ਬੱਚੇ ਦੀ ਕੋਈ ਗੱਲ ਸੀ। ਹਾਂਜੀ, ਨਿੱਕੀ ਮੋਟੀ। ਇਹੋ ਜਿਹੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ, ਇਹ ਥੋੜਾ ਵਾ ਵੀ ਗੋਲੀ ਚਲਾ ਦਿਓ, ਆਣ ਕੇ ਪੁੱਛਦੇ ਤੁਸੀਂ ਆ ਕੀ ਕੀਤੀ ਗਲਤੀ ਜਾਂ ਕੀ ਹੋਇਆ।
ਨਹੀਂ, ਤੁਹਾਡੀ ਲੜਕੀ ਸੀ?
ਹਾਂ, ਸਾਡੀ ਪੋਤਰੀ।
ਹਾਂਜੀ, ਪੋਤਰੀ ਸੀ। ਤੇ ਉਹਨੂੰ ਕੌਣ ਤੰਗ ਕਰਦਾ ਸੀ ਕੋਈ?
ਨਹੀਂ ਨਹੀਂ, ਵੈਸੇ ਹੀ ਉਹਦੇ ਬੱਚੇ, ਉਹਦੇ ਬੱਚੀ ਅਜੇ ਚੌਥੀ 'ਚ ਪੜ੍ਹਦੀ ਆ।
ਬਾਰੀ 'ਚ ਹੱਥ ਦੇ ਦਿੱਤਾ ਜੀ ਇਸੇ।
ਇੱਕ ਮਿੰਟ, ਦੱਸੋ।
ਬਾਰੀ 'ਚ ਹੱਥ ਆਉਣ ਨਾਲ ਹੀ ਨਾ ਤੇ ਬਸ ਇਸ ਗੱਲ ਤੋਂ ਹੀ। ਪਹਿਲੋਂ ਵੀ ਅੱਗੇ ਮੋਟਰਸਾਈਕਲ ਤੇ ਇੱਧਰ ਉੱਧਰ ਗੇੜਾ ਮਾਰਦੇ ਸੀ ਤੇ ਉਹਨੇ ਇਹਨੇ ਕਦੇ ਅੱਗੇ ਵੀ ਡਾਟਿਆ।
ਤੰਗ ਕਰਦਾ ਸੀ। ਤੇ ਤੁਹਾਡੇ ਕੌਣ ਨੇ ਉਹਨਾਂ ਨੇ?
ਸਾਡਾ ਬ੍ਰਦਰ ਹੀ ਕਿ ਸਾਡੇ ਤੋਂ ਵੱਡਾ ਹੈ।
ਅੱਛਾ, ਤੇ ਉਹਨਾਂ ਵੱਲੋਂ ਕੀ ਕਿਹਾ ਗਿਆ? ਮੁੰਡੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਉਹਨੂੰ ਮਾੜਾ ਜਿਹਾ
ਮੁੰਡੇ ਨੂੰ ਮਾੜਾ ਜਿਹਾ ਡਾਂਟਿਆ ਜੀ, ਡਾਂਟਣ ਤੋਂ ਇਹ ਗੱਲ ਇੰਨੀ ਵੱਧ ਗਈ ਜੀ, ਕਤਲ ਤੱਕ ਗੱਲ ਪਹੁੰਚ ਗਈ ਜੀ।
ਤੇ ਮੁੰਡੇ ਨੇ ਕੀ ਕੀਤਾ ਉਸ ਬੱਚੇ ਨੇ?
ਮੁੰਡੇ ਨੇ ਸਿਰਫ ਬਾਰੀ ਦੇਤਾ ਹੱਥ 'ਚ ਮਾੜਾ ਜਿਹਾ, ਉਹਨਾਂ ਨੇ ਮਾੜਾ ਡਾਂਟਿਆ ਵੀ ਇਹ ਤੂੰ ਕਿਉਂ ਕੀਤਾ, ਬਸ ਇੰਨੀ ਗੱਲ ਤੋਂ ਹੀ ਉਹ ਲੈ ਕੇ ਹਥਿਆਰ ਚੁੱਕ ਕੇ ਆ ਗਏ, ਨਾਲ ਮੁੰਡਾ ਨਾਲ ਲੈ ਕੇ ਆ ਗਏ ਆਪਣਾ ਛੋਟਾ। ਉਹਨੇ ਦੱਸਿਆ ਵੀ ਆਹ ਵਾ ਇਹਦੇ ਉਹਨਾਂ ਸਰੇਆਮ ਹੀ ਇੱਥੇ ਲਿਆ ਕੇ ਪੰਜਾਂ ਸੱਤਾਂ ਜਾਣਿਆਂ ਨੇ ਨਾਲ ਮਾਂ ਪਿਓ ਹੈਗਾ, ਪਿਓ ਪੋਤੇ ਨਾਲ ਸਰੇਆਮ ਹੀ ਗੋਲੀਆਂ ਮਾਰ ਚਾਲੂ ਕਰਤੀਆਂ ਹੋਣੀਆਂ। ਇਹਨਾਂ ਪਰਿਵਾਰਾਂ ਨੇ ਤਾਂ ਵੈਸੇ ਕੀਤਾ ਵੀ ਉਹਨਾਂ ਵਾਸਤੇ ਕੋਈ ਜਲ ਪਾਣੀ ਛਕਾਉਂਦੇ ਆਪਾਂ, ਚਲੋ ਬਹਿ ਕੇ ਆਪਾਂ ਗੱਲ ਕਰ ਲੈਂਦੇ, ਪਰ ਉਹਨਾਂ ਨੇ ਆਉਂਦਿਆਂ ਹੀ ਫਾਇਰਿੰਗ ਚਾਲੂ ਕਰਤੀ ਹੁਣ।
ਤੇ ਮੌਕੇ ਤੇ ਫਿਰ ਇਹਨਾਂ ਦੀ
ਮੌਕੇ ਤੇ ਹੀ ਫਿਰ ਅਸੀਂ ਲੈ ਕੇ ਗਏ ਜਦੋਂ ਸ਼ਹਿਰ, ਫਿਰ ਡਾਕਟਰ ਨੇ ਜਾਂਦੇ ਹੀ ਕਿਹਾ ਤਾਂ ਸੀਰੀਅਸ ਜ਼ਿਆਦਾ, ਜਵਾਬ ਦੇ ਦਿੱਤਾ ਉਹਨਾਂ ਨੇ।
ਮਤਲਬ ਇੱਕ ਲੜਕੀ ਨੂੰ ਤੰਗ ਕਰਦਾ ਸੀ ਤੇ ਸਮਝਾਇਆ ਹੀ ਹੈ ਨਾ ਤੁਹਾਡੇ ਵੱਲੋਂ ਗਿਆ?
ਤੰਗ ਨਹੀਂ ਕਰਦਾ ਜੀ।
ਨਹੀਂ ਨਹੀਂ, ਗਲਤ ਗੱਲ ਕਿਉਂ?
ਗਲਤ ਗੱਲ ਨਹੀਂ ਕਰਨੀ, ਜਿਹੜੀ ਗਲਤ ਗੱਲ ਨਹੀਂ ਆਪਾਂ ਕਰਨੀ। ਹਾਂਜੀ ਹਾਂਜੀ।
ਮਤਲਬ ਫਿਰ
ਛੋਟੇ ਬੱਚੇ।
ਛੋਟੇ ਬੱਚੇ ਆ, ਖੇਡਦੇ ਆ ਜੀ, ਬਸ ਇੱਕ ਬਾਰੀ ਆਉਣ ਤੋਂ ਹੱਥ 'ਚ ਮਾੜਾ ਡਾਂਟਿਆ ਇਹਨਾਂ ਨੇ ਵੀ ਪੁੱਤ ਵੀ ਧਿਆਨ ਨਾਲ, ਇਦਾਂ ਨਹੀਂ ਚਾਹੀਦਾ ਤੈਨੂੰ ਕਰਨਾ, ਬਸ ਇੰਨੇ ਤੋਂ ਹੀ ਗੱਲ ਵੱਧ ਗਈ।
ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆਪਣੇ।
ਸਮਝਾਉਣ ਦੀ ਜੀ, ਸਮਝਾਉਣ ਦੀ। ਉਹਨਾਂ ਜੇ ਸਮਝਦਾਰ ਹੁੰਦੇ ਉਹ ਵੀ ਉਹ ਸਮਝਾ ਕੇ ਗੱਲ ਕਰ ਦਿੰਦੇ ਇੱਕ ਦੂਜੇ ਨਾਲ, ਪੰਜਾਂ ਸਕੂਲ ਦੇ ਜਾਣ ਚੱਲ ਜਾਂਦੇ ਉਹ ਵੀ ਵੀ ਇਦਾਂ ਗੱਲ ਹੋਈ ਹੈ, ਪਰ ਗਲਤ ਕੰਮ ਹੋਇਆ ਜੀ ਬਹੁਤ ਤਕੜਾ, ਇਸ ਘਾਟਾ ਪੈ ਗਿਆ ਸਾਰੀ ਉਮਰ ਦਾ ਜੀ, ਇਹ ਪੂਰਾ ਨਹੀਂ ਹੋ ਸਕਦਾ ਪਰਿਵਾਰ ਦਾ।
ਕੀ ਕਰਦੇ ਕੀ ਸੀ ਨੇ ਸ਼ਖਸ?
ਇਹ ਲੰਬੜਦਾਰ ਹੀ ਜੀ, ਖੇਤੀਬਾੜੀ ਲੰਬੜਦਾਰ ਹੀ, ਆਪਣਾ ਕਾਰੋਬਾਰ ਕਰਦੇ।
ਦੋਨੋਂ ਉਹਨਾਂ ਦੇ ਬਾਹਰ ਆ ਜੀ।
ਹਾਂਜੀ।
ਤੇ ਮੇਰੇ ਫੁੱਫੜ ਜੀ ਲੱਗਦੇ ਸੀ ਜੀ ਉਹ ਜੀ। ਮੈਂ ਵੀ ਇੱਕ NRI ਹਾਂ, ਮੈਂ ਵੀ ਦੁਬਈ ਤੋਂ ਆਇਆ ਵਾਂ ਜੀ। ਤੇ ਪਰ ਬਹੁਤ ਹੀ ਗਲਤ ਹੋਇਆ ਜੀ। ਇੱਕ ਬੱਚਿਆਂ ਦੀ ਲੜਾਈ ਪਿੱਛੇ ਆਪਾਂ ਬਿਨ ਵਜ੍ਹਾ ਤੋਂ ਮਤਲਬ ਆਣ ਕੇ ਕਿਸੇ ਨੂੰ ਗੋਲੀਆਂ ਮਾਰ ਦੇਣੀਆਂ, ਇਹ ਕਿੰਨਾ ਕੁ ਵਧੀਆ ਮਤਲਬ ਕਾਨੂੰਨ ਆ। ਤੇ
ਉਹ ਸ਼ਖਸ ਕੀ ਕਰਦਾ ਜਿਹਨੇ ਕੀਤਾ?
ਉਹ ਜੀ ਫੌਜੀ ਆ ਜੀ, ਰਿਟਾਇਰ ਆ ਜੀ। ਅੱਛਾ। ਤੇ ਨਾਲ ਉਹਦਾ ਬੇਟਾ ਆਇਆ ਸੀ ਤੇ ਦੋ ਗੱਡੀਆਂ ਤੇ ਉਹ ਆਏ ਆ, ਛੇ ਸੱਤ ਮਤਲਬ ਬੰਦੇ ਅੰਦਰ ਦਾਖਲ ਹੋਏ ਆ। ਤੇ ਮੇਰੇ ਫੁੱਫੜ ਜੀ ਇੱਧਰੋਂ ਆਪਣੇ ਧਾਰਾਂ ਕੱਢ ਕੇ ਆ ਰਹੇ ਸੀ ਤੇ ਉਹਨਾਂ ਨੇ ਚਲੋ ਉਹਨਾਂ ਦੀ ਰਿਸਪੈਕਟ ਕੀਤੀ ਕਿ ਭਾਜੀ ਆਪਾਂ ਬੈਠੋ ਤੁਸੀਂ, ਬਹਿ ਕੇ ਗੱਲ ਕਰਦੇ ਹਾਂ, ਕੀ ਗੱਲਬਾਤ ਆ ਬੱਚਿਆਂ ਦੀ, ਹੈ ਨਾ ਜੀ। ਤੇ ਪਰ ਭਾਜੀ ਉਹਨਾਂ ਨੇ ਕੋਈ ਨਹੀਂ ਉਹਨਾਂ ਦੀ ਸੁਣੀ, ਉਹਨਾਂ ਨੇ ਮਤਲਬ ਫਾਇਰਿੰਗ ਕਰਤੀ ਹੈ ਜੀ, ਜਿੰਨੀਆਂ ਰਿਵਾਲਵਰ 'ਚ ਗੋਲੀਆਂ ਸਾਰੀਆਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇੱਕ ਹੱਸਦੇ ਖੇਡਦੇ ਪਰਿਵਾਰ ਦੇ ਵਿੱਚ ਇੱਕ ਵਾਰ ਮਾਹੌਲ ਜਿਹੜਾ ਹੈ ਉਹ ਮਾਤਮ ਦਾ ਹੈ। ਤਾਂ ਇਸ ਘਰ ਦੇ ਵਿੱਚ ਜਿਹੜੇ ਨੇ ਉਹ ਸ਼ਖਸ ਰਹਿੰਦੇ ਸਨ।
ਅੰਦਰ ਆਏ ਆ, ਆਣ ਕੇ ਉਹਨਾਂ ਨੇ ਹਵਾਈ ਫਾਇਰ ਕੀਤੀ ਆ। ਇੱਕ ਕੋਲ ਰਿਵਾਲਵਰ ਸੀਗਾ, ਉਹਨੇ ਸਾਡੀ ਗੱਲ ਹੀ ਨਹੀਂ ਸੁਣੀ। ਉਹਨੇ ਬਸ ਸਿੱਧਾ ਹੀ ਡੈਡੀ ਨੂੰ ਏਦਾਂ ਮੋਢੇ ਤੋਂ ਫੜ ਕੇ ਸਿੱਧਾ ਗੋਲੀਆਂ ਹੀ ਠੋਕਣੀਆਂ ਸ਼ੁਰੂ ਕਰ ਦਿੱਤੀਆਂ। ਸਾਰੇ ਜਾਣੇ ਅੰਦਰ ਹੀ ਆਏ ਮਤਲਬ।
ਲੜਾਈ ਝਗੜਾ ਕਾਹਦਾ ਸੀ?
ਲੜਾਈ ਕੋਈ ਨਹੀਂ ਸੀ, ਬੱਚੇ ਗੱਡੀ 'ਚ ਲੜੇ ਆ ਤੇ ਉਹਦੇ ਤੋਂ ਡੈਡੀ ਨੇ ਉਹਨਾਂ ਨੂੰ ਦੋ ਚਪੇੜਾਂ ਮਾਰੀਆਂ ਮੁੰਡਿਆਂ ਨੂੰ ਵੀ ਤੁਸੀਂ ਕਿਉਂ ਗੱਡੀ 'ਚ ਲੜੇ ਹੋ, ਕਿਉਂ ਤੁਸੀਂ ਮੇਰੇ ਬੱਚੇ ਦੇ ਉੱਤੇ ਡਿੱਗ ਕੇ ਮੇਰੇ ਬੱਚੇ ਦੇ ਹੱਥ ਤੇ ਸੱਟ ਲਾਈ ਹੈ। ਬਸ ਇਹੋ ਗੱਲ ਕਹੀ ਆ ਤੇ ਉਹ ਆਪਣੇ ਮਤਲਬ ਉਹਨੇ ਆਪਣੇ ਘਰ ਜਾ ਕੇ ਦੱਸਿਆ ਤੇ ਉਹ ਆਏ ਰਾਤ ਨੂੰ 6:30 ਵਜੇ।
ਕੇ ਵੀ ਗੱਲ ਹੋ ਸਕਦੀ ਸੀ, ਇੱਕ ਬੰਦੇ ਦਾ ਕਤਲ ਕਰ
ਹਾਂਜੀ, ਅਸੀਂ ਤੇ ਕਹਿੰਦੇ ਕਿ ਬਹਿ ਕੇ ਗੱਲ ਕਰ ਸਕਦੇ ਸੀ। ਉਹ ਸਕੂਲ ਆਉਂਦੇ, ਉਹ ਸਕੂਲ ਗੱਲ ਕਰਦੇ, ਸਾਡੇ ਘਰ ਵੀ ਨਾ ਆਉਂਦੇ, ਆਣ ਕੇ ਸਕੂਲ ਗੱਲ ਕਰਦੇ। ਹਾਂਜੀ, ਤੇ ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ, ਬਸ ਸਿੱਧੇ ਸਾਡੇ ਡੈਡੀ ਤੇ ਉਹਨਾਂ ਨੇ ਅਟੈਕ ਕੀਤਾ, ਸਿੱਧੇ ਸਾਡੇ ਡੈਡੀ ਨੂੰ ਗੋਲੀਆਂ ਹੀ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਜਿੱਦਾਂ ਬੰਦਾ ਧਾਰ ਕੇ ਆਇਆ ਹੁੰਦਾ।
ਹਾਂਜੀ, ਬਸ ਪਿੱਛੋਂ ਧਾਰ ਕੇ ਹੀ ਆਏ, ਉਹ ਸਾਰਾ ਕੁਝ ਫੁੱਲ ਕਰਕੇ ਆਏ।
ਮਤਲਬ ਸਮਝਾਉਣਾ ਹੀ ਮਹਿੰਗਾ
ਹਾਂਜੀ, ਹਾਂਜੀ, ਸਮਝਾਉਣਾ ਹੀ ਮਹਿੰਗਾ ਪੈ ਗਿਆ।
ਔਰ ਉਹਨਾਂ ਵੱਲੋਂ ਜਦੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਆਪਸ 'ਚ ਬਹਿ ਕੇ ਬੱਚਿਆਂ ਦੀ ਆਪਸੀ ਲੜਾਈ ਹੈ, ਕਿਸੇ ਤਰੀਕੇ ਨਾਲ ਸਹਿਮਤੀ ਜਤਾ ਕੇ ਇਸ ਨੂੰ ਖਤਮ ਕੀਤਾ ਜਾਵੇ, ਲੇਕਿਨ ਇਸ ਵਿੱਚ ਜਿਹੜਾ ਹੈ ਕਿ ਉਹਨਾਂ ਦੀ ਇੰਨੀ ਕੁ ਬਹਿਸ ਵੱਧ ਜਾਂਦੀ ਹੈ ਕਿ ਉਹ ਜਿਹੜਾ ਹੈ ਇੱਕ ਦੂਜੇ ਦੇ ਉੱਤੇ ਜਿਹੜਾ ਹੈ ਪਹਿਲੇ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਬੱਚਾ ਜਿਹੜਾ ਛੋਟਾ ਬੱਚਾ ਆਪਣੇ ਬਾਪ ਨੂੰ ਕਹਿੰਦਾ ਕਿ ਉਹ ਸ਼ਖਸ ਹੈ ਕਿ ਜਿਸ ਬੰਦੇ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੇ ਉਸ ਤੋਂ ਬਾਅਦ ਉਸ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ। ਤਾਂ ਇਹ ਘਟਨਾ ਜਿਹੜੀ ਹੈ ਉਹ ਹਲਕਾ ਕੱਥੂ ਨੰਗਲ ਦੇ ਵਿੱਚ ਵਾਪਰੀ ਹੈ, ਤਾਂ ਮੰਦਭਾਗੀ ਘਟਨਾ ਹੈ। ਤਾਂ ਇਸ ਬਾਬਤ ਜਿਹੜਾ ਹੈ ਪੁਲਿਸ ਨੇ ਵੀ ਕਾਰਵਾਈ ਕੀਤੀ। ਆਓ ਜਾਣਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਕੋਈ ਬੱਚਿਆਂ ਦੀ ਲੜਾਈ ਹੋਈ ਸੀ ਤੇ ਉੱਥੋਂ ਆਪਣਾ ਜਿਹੜਾ ਸੀ ਉਹਦਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਤੇ ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ।
ਅੱਛਾ ਜੀ।
ਤੇ FIR number ਦਰਜ ਕਰ ਲਈ ਹੈ ਤੇ ਬੰਦੇ ਆਪਣਾ ਫੜ ਰਹੇ ਆ।
ਤੇ ਟਰੇਸ ਹੋ ਗਏ ਜੀ ਬੰਦੇ?
ਹਾਂਜੀ ਹਾਂਜੀ, ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ 6 ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ?
ਮਾਮਲਾ ਕੀ ਰਿਹਾ?
ਮਾਮਲਾ ਜੇ ਹੁਣ ਕਰ ਰਹੇ ਆ ਤਫਤੀਸ਼ ਆਪਣਾ ਵੀ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਆ।
ਬੱਚਿਆਂ ਦੇ ਜਾਂਦੇ ਲੜਾਈ ਹੋਈ ਛੋਟੀ ਮੋਟੀ ਕਿਤੇ, ਉੱਥੋਂ ਆਏ ਸੀ ਇੱਥੇ ਘਰੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਸ਼ਖਸ ਨੂੰ ਇੱਕ ਬੱਚੇ ਨੂੰ ਸਮਝਾਉਣਾ ਕਿੰਨਾ ਮਹਿੰਗਾ ਪੈ ਗਿਆ ਕਿ ਜਿੱਥੇ ਕਿ ਉਸ ਨੂੰ ਆਪਣੀ ਜਾਨ ਗਵਾਣੀ ਪਈ ਹੈ ਔਰ ਇਹ ਦਰਦਨਾਕ ਜਿਹੜੀ ਹੈ ਘਟਨਾ ਜਿਹੜੀ ਹੈ ਵਾਪਰੀ ਹੈ। ਔਰ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਾਡਾ ਸਮਾਜ ਕਿਸ ਪਾਸੇ ਜਾ ਰਿਹਾ ਹੈ ਕਿ ਅਗਰ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਸੀ, ਅਗਰ ਕਿਸੇ ਨੂੰ ਕਿਸੇ ਨਾਲ ਕੋਈ ਦਿੱਕਤ ਸੀ ਤੇ ਉਸ ਦੀ ਪੁਲਿਸ 'ਚ ਵੀ ਸ਼ਿਕਾਇਤ ਕੀਤੀ ਜਾ ਸਕਦੀ ਸੀ, ਲੇਕਿਨ ਇੱਥੇ ਸਰੇਆਮ ਜਿਹੜਾ ਹੈ ਇੱਕ ਘਰ ਦੇ ਅੰਦਰ ਵੜ ਕੇ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਵੱਲੋਂ ਇਸ ਤਰੀਕੇ ਦੇ ਨਾਲ ਕੰਮ ਕੀਤਾ ਗਿਆ ਔਰ ਇਹ ਇੱਕ ਬਹੁਤ ਹੀ ਨਿੰਦਾਯੋਗ ਘਟਨਾ ਹੈ। ਤਾਂ ਉਮੀਦ ਕਰਦੇ ਹਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੀ ਕਾਰਵਾਈ ਪੂਰੀ ਕਰੇਗੀ, ਜਿਹਦੇ ਨਾਲ ਕਿ ਦੋਸ਼ੀਆਂ ਨੂੰ ਬਣਦੀ ਸਜ਼ਾ ਮਿਲ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.